ਲਓ ਜੀ, ਪੰਜਾਬ ਦੇ ਵਿੱਚ ਆਪ ਪਾਰਟੀ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਕਿਉਂਕਿ ਹੁਣ ਵਿਧਾਇਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਬੀਤੇ ਦਿਨੀ ਆਪ ਵਿਧਾਇਕ ਅਸ਼ੋਕ ਪਰਾਸਰ ਪੱਪੀ ਦੀ ਸੁਰੱਖਿਆ ਦੇ ਵਿੱਚ ਵਾਧਾ ਕੀਤਾ ਗਿਆ ਸੀ, ਕਿਉਂਕਿ ਉਹਨਾਂ ਨੂੰ ਧਮਕੀ ਦਾ ਜ਼ਿਕਰ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੇ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਵੀ ਇਹਨਾਂ ਧਮਕੀਆਂ ਨੂੰ ਲੈ ਕੇ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਉਹਨਾਂ ਨੂੰ ਵੀ ਪੰਨੂ ਦੇ ਵੱਲੋਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ, ਪਰ ਉਹ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਉਹ ਅਜਿਹੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ। ਆਓ ਸੁਣਦੇ ਹਾਂ।
ਸਿੱਧੂ ਸਾਹਿਬ, ਕਿਹਾ ਜਾ ਰਿਹਾ ਕਿ ਕੋਈ ਕ- ਧਮਕੀ ਭਰੀ ਕੋਲ ਆਈ ਹੈ ਤੁਹਾਨੂੰ?
ਧਮਕੀਆਂ ਤਾਂ ਚਲੋ ਅਕਸਰ ਆਉਂਦੀਆਂ ਰਹਿੰਦੀਆਂ। ਮੈਂ ਵਿਦੇਸ਼ੀ ਕਾਲਾਂ ਜਿਹੜੀਆਂ ਹੁਣ ਉਹਨੂੰ ਅਵੋਇਡ ਕਰਦਾ, ਅਟੈਂਡ ਕਰਨਾ ਵੀ। ਕੱਲ੍ਹ ਇੱਥੇ ਸ਼ਾਮ ਨੂੰ, ਪਰਸੋਂ ਰਾਤ ਦੀ ਜਿਹੜਾ ਦਰਬਾਰ ਸੀ, ਉਸ ਦੌਰਾਨ ਇੱਥੇ ਇੱਕ ਸ਼ੱਕੀ ਕਾਰ ਮੁੰਡਿਆਂ ਨੇ, ਸਿਕਿਉਰਿਟੀ ਵਾਲਿਆਂ ਨੇ ਨੋਟ ਕਰੀ ਹੈ ਤੇ ਉਹ ਜਦੋਂ ਨੂੰ ਮੈਨੂੰ ਅੰਦਰ ਦੱਸਣ ਆਏ ਤਾਂ ਉਹ ਫਿਰ ਅਫਸਰਾਂ ਦੀ ਮੀਟਿੰਗ ਕਰਕੇ ਕਿ ਦਰਵਾਜ਼ਾ ਬੰਦ ਸੀ ਤੇ ਜਦ ਨੂੰ ਫਿਰ ਉਹ ਗੱਡੀ ਜਿਹੜੀ ਹੈ ਚਲੀ ਗਈ।
ਘਰ ਦੇ ਬਾਹਰ ਘੁੰਮ ਰਹੀ ਸੀ ਸਰ?
ਹਾਂ, ਘਰ ਦੇ ਬਾਹਰ ਸੀ। ਆਈ ਟਵੰਟੀ ਗੱਡੀ ਸੀ ਸਿਲਵਰ ਕਲਰ ਦੀ, ਨੰਬਰ ਨਹੀਂ ਪੜ੍ਹ ਸਕਿਆ ਕੈਮਰਿਆਂ ਦੇ ਵਿੱਚੋਂ, ਥੋੜ੍ਹਾ ਜਿਹਾ ਨੰਬਰ ਉਹ ਲੱਗਦਾ ਜਿਵੇਂ ਜਾਅਲੀ ਨੰਬਰ ਹੋਵੇ।
ਕਿਹਾ ਜਾ ਰਿਹਾ ਵਿਦੇਸ਼ੀ ਕੋਲ ਵੀ ਕੋਈ ਆਈ ਹੈ ਉਹ ਤੋਂ ਵੀ?
ਉਹ ਆਉਂਦੀਆਂ ਰਹਿੰਦੀਆਂ, ਮੈਂ ਅਵੋਇਡ ਕਰਦਾ ਉਹਨੂੰ, ਉਹਨੂੰ ਮੈਂ ਚੱਕਦਾ ਨਹੀਂ, ਉਹ ਅਕਸਰ ਕਰਦਾ।
ਅੱਛਾ, ਕਿ- ਵਿਦੇਸ਼ੀ ਕਿਹੜੇ ਨੰਬਰ ਤੋਂ ਆ ਰਹੀ ਹੈ, ਪਤਾ ਕੁਛ ਲੱਗੇ ਲੱਗ ਪਾਇਆ ਜੀ?
ਪਤਾ ਨਹੀਂ ਕਿਹੜੇ ਕਿਹੜੇ ਨੰਬਰਾਂ ਤੋਂ ਕਰਦੇ ਆ। ਪਹਿਲਾਂ ਉਦੋਂ ਪੰਗਾ ਪਿਆ ਸੀ ਅੰਬੇਦਕਰ ਸਾਹਿਬ ਦੀ ਮੂਰਤੀ ਤੋਂ ਬਾਅਦ। ਹਾਂ, ਕਈ ਵਾਰੀ ਆਉਂਦੀਆਂ ਰਹਿੰਦੀਆਂ, ਪਰ ਮੈਨੂੰ ਇਹ ਕਿਹਾ ਹੈਗਾ ਵੀ ਅਵੋਇਡ ਕਰੋ ਜਿਹੜੀਆਂ।
ਅੱਛਾ, ਕੋਈ ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ ਤੁਸੀਂ?
ਹਾਂ, ਕੱਲ੍ਹ ਕਮਿਸ਼ਨਰ ਸਾਹਿਬ ਦੇ ਧਿਆਨ ਚ ਲੈਂਦੇ ਗੱਲ।
ਕੀ ਲੱਗਦਾ ਕੀ ਹੈ ਜੀ, ਧਮਕੀ ਭਰਿਆ ਕੋਲ ਅ, ਵ- ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ ਦੀ ਵੀ ਸਿਕਿਉਰਿਟੀ ਵਧਾ ਦਿੱਤੀ ਗਈ, ਉਹਨਾਂ ਨੂੰ ਵੀ ਲੱਗਦਾ ਆ ਥ੍ਰੈਟ ਮਿਲੀ ਆ, ਕੀ ਲੱਗਦਾ ਵਿਧਾਇਕਾਂ ਨੂੰ ਥ੍ਰੈਟ ਮਿਲੀ ਹੈ?
ਜਿਸ ਕਾ ਜਿਸ ਕਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਈ। Don't worry, Guru Baba Deep Singh ਮਹਾਰਾਜ ਅੰਗ ਸੰਗ ਨੇ, ਉਹ ਰੱਖਿਆ ਅੱਗੇ ਵੀ ਕਰਦੇ ਆ, ਹੁਣ ਵੀ ਕਰਨਗੇ। ਧੰਨਵਾਦ।
ਖੈਰ ਦੱਸ ਦਈਏ ਕਿ ਹੁਣ ਆਪ ਵਿਧਾਇਕਾਂ ਨੂੰ ਧਮਕੀਆਂ ਦੇਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਪਹਿਲਾਂ ਵਿਧਾਇਕ ਅਸ਼ੋਕ ਪਰਾਸਰ ਪੱਪੀ ਨੂੰ ਧਮਕੀ ਦਿੱਤੀ ਗਈ, ਜਿਸ ਦੇ ਕਰਕੇ ਉਹਨਾਂ ਦੀ ਸਿਕਿਉਰਿਟੀ ਵਧਾਈ ਗਈ ਤੇ ਹੁਣ ਇਸ ਨੂੰ ਲੈ ਕੇ ਵਿਧਾਇਕ ਕੁਲਵੰਤ ਸਿੰਘ ਨੇ ਵੀ ਕਿਹਾ ਕਿ ਉਸ ਨੂੰ ਵੀ ਧਮਕੀ ਦਿੱਤੀ ਹੈ, ਪਰ ਉਹ ਅਜਿਹੀਆਂ ਧਮਕੀਆਂ ਤੋਂ ਡਰਨ ਵਾਲਾ ਨਹੀਂ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।